Punjab ਦੇ ਵਿੱਚ ਨਸ਼ਿਆਂ ਦੇ ਵਿਰੁੱਧ ਲਗਾਤਾਰ Punjab ਸਰਕਾਰ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ। ਦੱਸ ਦਈਏ ਕਿ ਸੂਬੇ ਦੇ ਵਿੱਚ ਜੋ ਕਿ ਹੁਣ ਇੱਕ ਹੋਰ ਵੱਡੇ ਪੱਧਰ ਦੇ ਉੱਤੇ ਨਸ਼ਿਆਂ ਦੇ ਖਿਲਾਫ ਇੱਕ ਪਹਿਲ ਕੀਤੀ ਜਾਣੀ ਹੈ। ਸੋ ਦੱਸ ਦਈਏ ਕਿ ਹੁਣ ਜੋ ਪਿੰਡਾਂ ਨੇ, ਪਿੰਡਾਂ ਦੇ ਇਲਾਕਿਆਂ ਦੇ ਵਿੱਚ ਖੇਡਾਂ ਦੇ ਮੈਦਾਨ ਨੇ, ਉਹਨਾਂ ਨੂੰ ਵਿਕਸਿਤ ਕਰਨ ਦਾ ਟਾਰਗੇਟ ਸੂਬਾ ਸਰਕਾਰ ਦੇ ਵੱਲੋਂ ਰੱਖਿਆ ਗਿਆ ਹੈ। ਸੋ ਦੱਸ ਦਈਏ ਕਿ ਇਸ ਟਾਰਗੇਟ ਦੇ ਵਿੱਚ ਜੋ ਕਿ 3100 ਆਧੁਨਿਕ ਖੇਡ ਮੈਦਾਨ ਬਣਾਉਣ ਦਾ ਜੋ ਕਿ ਟੀਚਾ ਤੈਅ ਕੀਤਾ ਗਿਆ ਹੈ। ਇਸ ਦੀ ਪੂਰੀ ਜਾਣਕਾਰੀ ਜੋ ਕਿ ਤਰੁਣਪ੍ਰੀਤ ਸਿੰਘ ਸੌਂਧ ਦੇ ਵੱਲੋਂ ਕੀ ਦਿੱਤੀ ਗਈ ਹੈ ਔਰ ਇਹ ਐਲਾਨ ਕਰ ਦਿੱਤਾ ਗਿਆ ਹੈ ਕਿ Punjab ਦੇ ਵਿੱਚ ਨਸ਼ਿਆਂ ਦੇ ਕੋਹੜ ਨੂੰ ਖਤਮ ਕਰਨ ਦੇ ਲਈ ਜੋ ਯੁਵਾ ਪੀੜ੍ਹੀ ਹੈ, ਉਸ ਨੂੰ ਖੇਡਾਂ ਦੇ ਵੱਲ ਲਗਾਉਣ ਦੇ ਲਈ ਜੋ ਕਿ ਇਹ ਟੀਚਾ ਰੱਖਿਆ ਗਿਆ ਹੈ ਕਿ ਪਿੰਡਾਂ ਦੇ ਵਿੱਚ 3100 ਆਧੁਨਿਕ ਖੇਡ ਮੈਦਾਨ ਤਿਆਰ ਕੀਤੇ ਜਾਣਗੇ। ਸੋ ਸੂਬੇ ਦੇ ਵਿੱਚ ਜੋ ਮੁੱਖ ਮਕਸਦ ਇਸ ਦਾ ਇਹੀ ਰਹੇਗਾ ਕਿ ਨੌਜਵਾਨਾਂ ਨੂੰ ਨਸ਼ੇ ਦੇ ਕੋਹੜ ਤੋਂ ਦੂਰ ਲੈ ਕੇ ਜਾਣਾ ਅਤੇ ਖੇਡਾਂ ਦੇ ਵੱਲ ਇੱਕ ਵਾਰ ਮੁੜ ਤੋਂ ਸੂਬੇ ਨੂੰ ਲੈ ਕੇ ਜਾਣਾ ਵਾ ਤੇ ਨੌਜਵਾਨਾਂ ਨੂੰ ਪ੍ਰੇਰਿਤ ਕਰਨਾ ਵਾ ਖੇਡਾਂ ਦੇ ਲਈ, ਅਤੇ ਇਸ ਦੇ ਲਈ ਸਭ ਤੋਂ ਮੁੱਢਲੀ ਜ਼ਰੂਰਤ ਹੋ ਜਾਂਦੀ ਹੈ ਖੇਡ ਮੈਦਾਨ। ਖੇਡਾਂ ਦੇ ਮੈਦਾਨਾਂ ਨੂੰ ਅੱਛੇ ਤਰੀਕੇ ਦੇ ਨਾਲ ਵਿਕਸਿਤ ਕਰਨ ਦੇ ਲਈ ਇਹ ਟੀਚਾ ਰੱਖਿਆ ਗਿਆ ਹੈ। ਸੋ ਦੱਸ ਦਈਏ ਕਿ ਇਹ ਜੋ ਕਿ ਬੁੱਧਵਾਰ ਨੂੰ ਕੈਬਨਿਟ ਮੰਤਰੀ ਤਰੁਣਪ੍ਰੀਤ ਸੌਂਧ ਨੇ ਜੋ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਇਸ ਦਾ ਐਲਾਨ ਕੀਤਾ ਸੀ ਔਰ ਜੋ ਕਿ ਹੁਣ ਇਹ ਪ੍ਰੋਜੈਕਟ ਜੋ ਕਿ ਪਾਰਦਰਸ਼ਤਾ ਦੇ ਨਾਲ ਲੋਕਾਂ ਦੇ ਸਾਹਮਣੇ ਸਭ ਕੁਝ ਹੋਵੇਗਾ। ਜਿਸ ਤਰ੍ਹਾਂ ਸੜਕਾਂ ਦੇ ਨਿਰਮਾਣ ਦੇ ਦੌਰਾਨ ਲੋਕਾਂ ਨੂੰ ਅਥਾਰਟੀ ਦੇ ਦਿੱਤੀ ਗਈ ਸੀ ਕਿ ਉਹ ਜੋ ਚੈੱਕ ਕਰ ਸਕਦੇ ਨੇ, ਉਹ ਸ਼ਿਕਾਇਤ ਕਰ ਸਕਦੇ ਨੇ, ਇਸ ਦੇ ਵਿੱਚ ਵੀ ਕੁਝ ਅਜਿਹਾ ਦੇਖਣ ਨੂੰ ਮਿਲ ਸਕਦਾ ਹੈ ਕਿ ਜੇਕਰ ਕੋਈ ਕਮੀ ਆਂਦੀ ਹੈ ਤਾਂ ਲੋਕ ਸ਼ਿਕਾਇਤ ਕਰ ਸਕਦੇ ਨੇ। ਸੋ ਦੱਸ ਦਈਏ ਕਿ ਸਰਕਾਰ ਨੇ ਇਹ ਫੈਸਲਾ ਲਿੱਤਾ ਹੈ ਕਿ ਵਿਸ਼ੇਸ਼ ਜੋ ਇਸ ਦੇ ਲਈ ਵਿਸ਼ੇਸ਼ ਫਲਾਈਂਗ ਸਕੁਆਡ ਹੈ, ਉਸ ਨੂੰ ਤਾਇਨਾਤ ਕੀਤਾ ਜਾਵੇਗਾ ਤਾਂ ਕਿ ਨਿਰਮਾਣ ਕਾਰਜ ਹੈ, ਜੋ ਵੀ ਪੈਸਾ ਹੈ ਜਨਤਾ ਦਾ, ਉਹ ਸਹੀ ਢੰਗ ਨਾਲ ਸਹੀ ਜਗ੍ਹਾ ਤੇ ਲਗਾਇਆ ਜਾਵੇ। ਸੋ ਇੰਨਾ ਹੀ ਨਹੀਂ ਹੈ, ਸੋ ਇਸ ਦੇ ਵਿੱਚ ਇਹ ਸਰਕਾਰੀ ਟੀਮਾਂ ਨੇ ਜੋ ਕਿ ਹਰ ਇੱਕ ਜਗ੍ਹਾ ਤੇ ਜਾਣਗੀਆਂ, ਜਿੱਥੇ ਜਿੱਥੇ ਉਸਾਰੀ ਹੋ ਰਹੀ ਹੈ ਉਸ ਦੀ ਬਰੀਕੀ ਦੇ ਨਾਲ ਜਾਂਚ ਵੀ ਕਰਨਗੀਆਂ। ਸੋ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਵਕਤ ਜੋ ਕਿ ਹੁਣ ਨਸ਼ਿਆਂ ਦੇ ਖਿਲਾਫ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਭਾਗ 2 ਚੱਲ ਰਿਹਾ ਹੈ, ਉਸ ਦੇ ਵਿੱਚ ਹੀ ਇਸ ਨੂੰ ਦੇਖਿਆ ਜਾ ਰਿਹਾ ਹੈ ਕਿ ਨੌਜਵਾਨਾਂ ਨੂੰ ਹੁਣ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਇੱਕ ਪਹਿਲ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਖੇਡ ਮੈਦਾਨ 3100 ਖੇਡ ਮੈਦਾਨ ਜੋ ਵਿਕਸਿਤ ਕੀਤੇ ਜਾਣਗੇ, ਬਣਾਏ ਜਾਣਗੇ ਅਤੇ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਨੌਜਵਾਨਾਂ ਨੂੰ ਖੇਡਾਂ ਦੇ ਲਈ ਜੋ ਕਿ ਪ੍ਰੇਰਿਤ ਕੀਤਾ ਜਾਵੇਗਾ ਤੇ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਪ੍ਰੇਰਿਤ ਕੀਤਾ ਜਾਵੇਗਾ। ਸੋ ਦੱਸ ਦਈਏ ਕਿ ਇਸ ਦੇ ਵਿੱਚ ਜੋ ਕਿ ਜਲਦ ਹੀ ਇਸ ਦਾ ਪੂਰਾ ਕੰਮ ਸ਼ੁਰੂ ਹੋ ਜਾਵੇਗਾ ਤੇ ਜੋ ਇਹ ਸਾਰਾ ਕੰਮ ਹੈ, ਜਿਸ ਦੇ ਵਿੱਚ ਸੂਬੇ ਦੇ ਵਿੱਚ ਖੇਡਾਂ ਨੂੰ ਇੱਕ ਨਵਾਂ ਹੁੰਗਾਰਾ ਮਿਲਦਾ ਵੀ ਦਿਖਾਈ ਦੇਵੇਗਾ। ਸੋ ਇਹ ਇੱਕ ਮਹੱਤਵਪੂਰਨ ਫੈਸਲਾ ਦੇਖਿਆ ਜਾ ਰਿਹਾ ਹੈ। ਸੋ ਕੈਬਨਿਟ ਮੰਤਰੀ ਨੇ ਕਿਹਾ ਕਿ ਪਿੰਡ ਦੇ ਵਿੱਚ ਬਣ ਰਹੇ ਆਧੁਨਿਕ ਖੇਡ ਮੈਦਾਨਾਂ ਦੇ ਲਈ ਸਾਰੇ ਹੀ ਸਰਪੰਚਾਂ, ਗ੍ਰਾਮ ਪੰਚਾਇਤਾਂ ਅਤੇ ਸਥਾਨਕ ਖੇਡ ਕਲੱਬਾਂ ਨੂੰ ਵੀ ਮਹੱਤਵਪੂਰਨ ਹਿੱਸੇਦਾਰ ਬਣਾਇਆ ਜਾਵੇਗਾ, ਕਿਉਂਕਿ ਜੋ ਗਰਾਊਂਡ ਲੈਵਲ ਤੇ ਜੇਕਰ ਸਾਥ ਨਾ ਹੋਵੇ, ਜੇਕਰ ਗਰਾਊਂਡ ਲੈਵਲ ਤੇ ਸੁਝਾਅ ਨਾ ਲਿੱਤੇ ਜਾਣ ਤਾਂ ਲੋਕਾਂ ਦੀ ਮਨਭਾਉਂਦੀ ਚੀਜ਼ ਨਹੀਂ ਬਣ ਪਾਵੇਗੀ। ਇਸ ਕਰਕੇ ਇਹ ਫੈਸਲਾ ਜੋ ਕਿ ਆਧੁਨਿਕ ਖੇਡ ਮੈਦਾਨ ਬਣਾਉਣ ਦਾ ਫੈਸਲਾ ਵਾ, ਇਸ ਦੇ ਵਿੱਚ ਸਰਪੰਚਾਂ ਨੂੰ, ਗ੍ਰਾਮ ਪੰਚਾਇਤਾਂ ਨੂੰ ਅਤੇ ਸਥਾਨਕ ਖੇਡ ਕਲੱਬਾਂ ਨੂੰ ਸ਼ਾਮਲ ਕੀਤਾ ਜਾਵੇਗਾ ਤੇ ਉਹਨਾਂ ਦਾ ਹਿੱਸੇਦਾਰੀ ਆ, ਉਸ ਨੂੰ ਮਹੱਤਵਪੂਰਨ ਤਰੀਕੇ ਦੇ ਨਾਲ ਦੇਖਿਆ ਜਾਵੇਗਾ। ਸੋ ਇਸ ਦੇ ਵਿੱਚ ਇਹ ਪ੍ਰੋਜੈਕਟ ਦੀ ਜੋ ਕਿ ਸਿਰਫ ਜੋ ਕਿ ਲੋਕ ਇਸ ਨੂੰ ਦੇਖਣਗੇ ਹੀ ਨਹੀਂ, ਪਰ ਹੁਣ ਜਲਦ ਹੀ ਪਿੰਡਾਂ ਦੇ ਵਿੱਚ ਇਹ ਪ੍ਰੋਜੈਕਟ ਜੋ ਕਿ ਬਣ ਕੇ ਤਿਆਰ ਹੋ ਜਾਣਗੇ ਤੇ ਆਧੁਨਿਕ ਖੇਡ ਮੈਦਾਨ 3100 ਦੇ ਕਰੀਬ ਇਹ ਖੇਡ ਮੈਦਾਨ ਤਿਆਰ ਕੀਤੇ ਜਾ ਰਹੇ ਨੇ ਤੇ ਸੂਬਾ ਸਰਕਾਰ ਦੇ ਵੱਲੋਂ ਨਸ਼ਿਆਂ ਵਿਰੁੱਧ ਕੀਤੀ ਜਾ ਰਹੀ ਇਸ ਜੰਗ ਦੇ ਵਿੱਚ ਅਹਿਮ ਰੋਲ ਅਦਾ ਕਰਨਗੇ।